ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਆਪਾਂ ਪ੍ਰਿੰਟਡ ਕਾਟਨ ਦੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਸਪੈਸ਼ਲੀ SK brand ਦੇ ਰਹਿਣ ਵਾਲੇ ਹੋਣਗੇ। ਇਹ ਵਾਲੇ ਜਿਹੜੇ ਸੂਟ ਰਹਿਣਗੇ, ਡਿਜੀਟਲ ਪ੍ਰਿੰਟ ਦੀ ਕਾਟਨ ਦੀ ਸ਼ਰਟ ਹੋਏਗੀ ਤੇ ਨਾਲ ਪਲੇਨ ਜਿਹੜੀ ਕਾਟਨ ਦੀ ਸੈਲਫ ਪ੍ਰਿੰਟ ਬਾਟਮ ਰਹਿਣ ਵਾਲੀ ਹੈਗੀ ਹੈ। 500 ਰੁਪਏ ਦਾ ਕਾਟਨ ਦਾ ਸੂਟ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਨਾਲ ਪਲੇਨ ਬਾਟਮ ਰਹਿਣ ਵਾਲੀ ਆ। ਪਿਓਰ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ 1150, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ, ਮਲਬਰੀ ਸਿਲਕ ਦਾ ਜਿਹੜਾ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਕਰੇਪ ਦੀ ਜਿਹੜੀ ਬਾਟਮ ਰਹਿਣ ਵਾਲੀ ਹੈਗੀ ਹੈ। ਇਹ ਵਾਲੇ ਜਿਹੜੇ ਰਹਿਣਗੇ, ਰਾਮ ਟੈਕਸ ਦੇ ਉੱਪਰ ਰਹਿਣ ਵਾਲੇ ਸੂਟ ਹੋਣਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਪਲੇਨ ਬਾਟਮ ਰਹਿਣ ਵਾਲੀ ਹੈਗੀ ਆ। 795 ਰੁਪਏ ਇਹਨਾਂ ਦਾ ਪ੍ਰਾਈਸ ਰਹੇਗਾ। 2.5 2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਸ਼ਿਪਿੰਗ ਸਭ ਦੀ ਜਿਹੜੀ ਆਲ ਇੰਡੀਆ ਹੈਗੀ ਉਹ ਫ੍ਰੀ ਰਹਿਣ ਵਾਲੀ ਹੈਗੀ ਆ। ਬਹੁਤ ਹੀ ਜ਼ਿਆਦਾ ਜਿਹੜੀ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ, ਤੁਸੀਂ ਆਪਣੇ ਲਈ ਕੋਈ ਵੀ ਕਲਰ ਇਹਨਾਂ ਵਿੱਚੋਂ ਚੂਜ਼ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਵੀ ਕਾਟਨ ਦੇ ਉੱਪਰ ਹੋਣਗੇ। ਡਿਜੀਟਲ ਪ੍ਰਿੰਟ ਦੀ ਹੀ ਸ਼ਰਟ ਰਹਿਣ ਵਾਲੀ ਹੈ, ਸਮ ਦੇ ਨਾਲ ਲਾਈਨਿੰਗ ਵਾਲੀ ਹੋਏਗੀ ਔਰ ਸਮ ਦੇ ਨਾਲ ਚੈੱਕ ਵਾਲੀ ਰਹਿਣ ਵਾਲੀ ਹੈ। ਸੇਮ ਹੈ ਜਿਹੜਾ ਕਾਟਨ ਦਾ ਦੁਪੱਟਾ ਰਹਿਣ ਵਾਲਾ ਹੈਗਾ, ਪਲੇਨ ਨਾਲ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਸ ਰਹੇਗਾ 1099 ਰੁਪਏ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ, ਇਹ ਵੀ ਮਲਬਰੀ ਸਿਲਕ ਦੇ SK brand ਦਾ ਰਹਿਣ ਵਾਲਾ ਸਟੱਫ ਹੋਏਗਾ ਤੇ ਜਿਸ ਦੇ ਨਾਲ ਜਿਹੜੀ ਮਲਬਰੀ ਸਿਲਕ ਦੀ ਹੀ ਜਿਹੜੀ ਕਾਟਨ ਦੀ ਬਾਟਮ ਰਹਿਣ ਵਾਲੀ ਹੈਗੀ ਆ। ਤੇ ਇਹ ਵਾਲੇ ਸੂਟ ਹੈਗੇ ਜਿਹੜੇ SK brand ਦੇ ਰਹਿਣ ਵਾਲੇ ਹੋਣਗੇ ਤੇ ਇਹ ਜਿਹੜਾ ਸਿਮਰ ਦਾ ਸੂਟ ਹੋਏਗਾ ਤੇ ਆਲ ਓਵਰ ਸੂਟ ਹੋਏਗਾ ਤੇ ਨਾਲ ਜਿਹੜਾ ਡਿਜੀਟਲ ਪ੍ਰਿੰਟ ਦਾ ਸਿਮਰ ਦਾ ਹੀ ਨਾਲ ਜਿਹੜਾ ਹੋਏਗਾ ਉਹ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ 1950 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਰੈਡੀ ਹੋਣ ਤੋਂ ਬਾਅਦ ਇਹ ਵਾਲੇ ਸੂਟ ਜਿਹੜੀ ਲੁੱਕ ਹੈਗੀ ਉਹ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਇਹ ਵੀ ਰਾਮ ਟੈਕਸ ਦੇ ਉੱਪਰ ਹੋਣਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਪਲੇਨ ਜਿਹੜੀ ਬਾਟਮ ਰਹਿਣ ਵਾਲੀ ਹੈ ਔਰ ਸਮ ਦੇ ਨਾਲ ਜਿਹੜੀ ਸੈਲਫ ਪ੍ਰਿੰਟ ਜਿਹੜੀ ਬਾਟਮ ਹੋਏਗੀ। ਪ੍ਰਾਈਸ ਸੇਮ ਰਹੇਗਾ 799 ਰੁਪਏ, ਸ਼ਿਪਿੰਗ ਫ੍ਰੀ ਹੋਏਗੀ ਤੇ ਵਿਦਆਊਟ ਦੁਪੱਟਾ ਹੋਣਗੇ। ਕਲਰ ਆਪਸ਼ਨ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿਣ ਵਾਲੀ ਕਲੈਕਸ਼ਨ ਹੈਗੀ ਹੈ। ਇਹ ਵਾਲੇ ਜਿਹੜੇ ਸੂਟ ਹੋਣਗੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗਾ ਤੇ ਬਹੁਤ ਹੀ ਵਧੀਆ ਕੁਆਲਿਟੀ ਜਿਹੜੀ ਤੁਹਾਨੂੰ ਮਿਲ ਰਹੀ ਹੈਗੀ ਆ। ਇਹ ਵਾਲੇ ਜਿਹੜੇ ਸੂਟ ਹੈਗੇ ਮਸਲੀਨ ਕਾਟਨ ਦਾ ਡਿਜੀਟਲ ਪ੍ਰਿੰਟ ਦਾ ਆਲ ਓਵਰ ਸੂਟ ਹੋਏਗਾ ਔਰ ਨਾਲ ਮਸਲੀਨ ਕਾਟਨ ਦਾ ਹੀ ਡਿਜੀਟਲ ਪ੍ਰਿੰਟ ਦਾ ਨਾਲ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਸਿਰਫ 999 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੈਗੇ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ।